ਗੁਰੋ ਆਪਣੇ ਪੋਤੇ ਨੂੰ ਮੋਢੇ ਨਾਲ ਲਾਈ ਥਪਕੀਆਂ ਮਾਰ-ਮਾਰ ਕੇ ਸਵਾ ਦੇਣ ਦਾ ਯਤਨ ਕਰ ਰਹੀ ਸੀ ਤੇ ਨਾਲ-ਨਾਲ ਕਮਰੇ ਵਿੱਚ ਇੱਧਰ-ਉੱਧਰ ਤੁਰ ਫਿਰ ਰਹੀ ਸੀ। ਪਰ ਚੀਨੂ ਸੀ ਕਿ ਸੌਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਉਹਦੀਆਂ ਬਾਹਾਂ 'ਚੋਂ ਛੁੱਟ-ਛੁੱਟ ਜਾਂਦਾ, ਹਟਕੋਰੇ ਭਰਦਾ, ਲੱਤਾਂ ਬਾਹਾਂ ਮਾਰਦਾ। ਗੁਰੋ ਵਾਰ-ਵਾਰ ਲੋਰੀਆਂ ਦਿੰਦੀ। ਉਹ ਉਂਗਲੀ ਖੜ੍ਹੀ ਕਰਕੇ ਆਖਦੀ, "ਆਹ ਦੇਖ ਕੋਕੋ, ਚੀਜੀ ਲਿਆਈ ਆ, ਤੇਰੇ ਝੱਗੇ ਤੇ ਬੈਠੀ ਚਿੜੀ ਸਾਰੇ ਦਾਣੇ ਚੁੱਗ ਗਈ। ਆਹ ਦੇਖ, ਕੀੜੀ ਦਾ ਆਟਾ ਡੁੱਲ੍ਹ ਗਿਆ।" ਪਰ ਨਾਲ ਹੀ ਮੂੰਹ ਵਿੱਚ ਬੁੜਬੁੜ ਕਰਨ ਲੱਗਦੀ, "ਲੈ, ਜੈ ਖਾਣੇ ਦੀ ਚਿੜੀ ਕਿਹੜਾ ਕਿਤੇ ਦੀਂਹਦੀ ਆ, ਜਿਹੜੀ ਜਵਾਕ ਦੇਖ ਕੇ ਕਿਸੇ ਲਾਰੇ ਲੱਗ ਜੇ।" ਜਿੰਨੀ ਉਹ ਅਕਲਕਾਨ ਹੋਏ ਚੀਨੂ ਨੂੰ ਨਾਲ ਲਾਉਂਦੀ, ਉਹ ਓਨੀ ਹੀ ਬੇਰੁਖੀ ਨਾਲ ਚੀਨੂ ਉਸ ਤੋਂ ਪਰੇ-ਪਰੇ ਹੁੰਦਾ। ਉਹ ਕਿੰਨੀ ਕੁੱਤੇ ਭਕਾਈ ਕਰਦੀ, ਪਰ ਚੀਨੂ ਆਪਣੀ ਮਰਜ਼ੀ ਦਾ ਮਾਲਕ ਸੀ। ਜੇ ਜਿੱਦ ਪੈ ਜਾਂਦਾ ਤਾਂ ਅੜੀ ਤੇ ਹੀ ਰਹਿੰਦਾ, ਕਿਸੇ ਲਾਰੇ ਵਿੱਚ ਨਹੀਂ ਸੀ ਆਉਂਦਾ। ਗੁਰੋ ਨੂੰ ਆਪਣੇ ਛੋਟੇ ਹੁੰਦੇ ਪੁੱਤ ਬਿੰਦਰ ਦਾ ਮੋਹ ਯਾਦ ਆਉਂਦਾ, ਜਿਹਨੂੰ ਉਹ ਕੱਪੜੇ ਦੇ ਝੂਲੇ ਵਿੱਚ ਪਾ ਕੇ ਮੰਜੇ ਦੀ ਬਾਹੀ ਨਾਲ ਲਟਕਾ ਦਿੰਦੀ ਹੁੰਦੀ ਸੀ। ਕੰਮ ਕਰਦੀ ਤੁਰੀ ਫਿਰਦੀ ਇੱਟਾਂ ਨਾਲ ਮੰਜੇ ਦੇ ਪਾਵੇ ਇੱਕ ਪਾਸੇ ਤੋਂ ਉੱਚੇ ਕਰਕੇ ਬਣਾਏ ਇਸ ਝੂਲੇ ਨੂੰ ਹੱਥ ਮਾਰ ਜਾਂਦੀ। ਬਿੰਦਰ ਕੁਝ ਚਿਰ ਮੁਤਰ-ਮੁਤਰ ਝਾਕਦਾ, ਆਸਮਾਨ ਤੇ ਉੱਡੀਆਂ ਜਾਂਦੀਆਂ ਇੱਲਾਂ ਕਾਵਾਂ ਨੂੰ ਵੇਖਦਾ ਜਾਂ ਵਿਹੜੇ 'ਚ ਉਹਦੇ ਚਾਚੇ ਦੇ ਹਾਣ ਦੀ ਨਿੰਮ ਦੇ ਥੱਲੇ ਪੱਤਿਆਂ ਨੂੰ ਦੇਖਦਾ ਹੀ ਸੌਂ ਜਾਂਦਾ। ਹੁਣ ਉਸੇ ਦਾ ਪੁੱਤ ਚੀਨੂ ਕੈਨੇਡਾ ਦੇ ਬੰਦ ਕਮਰਿਆਂ ਵਿੱਚ ਹੋਰ ਤਰ੍ਹਾਂ ਹੀ ਪਲ ਰਿਹਾ ਸੀ। ਸਾਰਾ ਦਿਨ ਗੁਰੋ ਦੀਆਂ ਬਾਹਾਂ ਝੂਲਾ ਬਣੀਆਂ ਰਹਿੰਦੀਆਂ, ਪਰ ਉਹ ਤਾਂ ਵੀ ਖੁਸ਼ ਨਾ ਹੁੰਦਾ। ਪੂਰੀ ਰਿਹਾੜ ਕਰਦਾ। ਰੋਂਦਾ ਰੋਂਦਾ ਝੱਟ ਕੁ ਲਈ ਚੁੱਪ ਕਰਕੇ ਗੁਰੋ ਦੇ ਮੂੰਹ ਵੱਲ ਨਿੱਝ ਲਾ ਕੇ ਦੇਖਦਾ, ਫੇਰ ਚੰਘਿਆੜ ਮਾਰ ਕੇ ਉੱਚੀ ਰੋ ਪੈਂਦਾ। ਉਹ ਗੁਰੋ ਨੂੰ ਓਪਰਾ ਸਮਝਦਾ ਸੀ। ਹਾਲੇ ਕੁਝ ਦਿਨ ਪਹਿਲਾਂ ਹੀ ਤਾਂ ਗੁਰੋ ਨੂੰ ਇੰਡੀਆ ਤੋਂ ਚੀਨੂ ਦੇ ਪਾਲਣ ਪੋਸ਼ਣ ਲਈ ਬੁਲਾਇਆ ਗਿਆ ਸੀ। ਕਈ ਦਿਨ ਦਾਦੀ ਪੋਤੇ ਵਿਚਕਾਰ ਇਹ ਖਿੱਚ-ਧੂਹ ਚੱਲਦੀ ਰਹੀ। ਇੱਕ ਦਿਨ ਜਦੋਂ ਚੀਨੂ ਕਿਵੇਂ ਵੀ ਰੋਣੋਂ ਨਾ ਹਟਿਆ, ਉਹ ਬਾਹਰਲਾ ਦਰ ਖੋਲ੍ਹ ਕੇ ਉਹ ਚੀਨੂ ਨੂੰ ਬਾਹਰ ਲੈ ਤੁਰੀ। ਬਾਹਰਲਾ ਦਰਵਾਜ਼ਾ ਖੋਲ੍ਹਣ ਸਾਰ ਅਜੀਬ ਜਿਹਾ ਭੈ ਉਹਦੇ ਅੰਦਰ ਦਾਖਲ ਹੋਇਆ। ਬੇਗਾਨਾ ਮੁਲਕ, ਬੇਗਾਨੀ ਬੋਲੀ, ਬੇਗਾਨੀ ਹਵਾ, ਚਾਰੇ ਪਾਸੇ ਫੈਲਿਆ ਬੇਗਾਨਗੀ ਦਾ ਆਲਮ। ਉਹਦਾ ਮਨ ਸੋਚਦਾ, ਨਾ ਜਾਣੀਏ ਕੋਈ ਭੱਜੀ ਜਾਂਦੀ ਗੱਡੀ ਸੱਟ ਫੇਟ ਮਾਰ ਜੇ। ਗੱਡੀਆਂ ਤਾਂ ਫਰਾਟੇ ਮਾਰਦੀਆਂ ਲੰਘਦੀਆਂ ਹੀ ਜਾਂਦੀਆਂ ਨੇ। ਚੁੱਪ ਕੀਤਿਆਂ ਗੱਡੀਆਂ ਪਰੇ ਹੋਣ ਲਈ ਕੋਈ ਹਾਕ ਵੀ ਨਹੀਂ ਮਾਰਦੀਆਂ। ਗੱਡੀਆਂ ਇੰਨਾ ਭੱਜਦੀਆਂ ਕਿ ਨਜ਼ਰ ਵੀ ਪਿੱਛਾ ਨਾ ਕਰ ਸਕਦੀ। ਗੁਰੋ ਬੁੜਬੁੜ ਕਰਦੀ, "ਜੈ ਖਾਣਿਓ, ਗਾਹਾਂ ਅੱਗ ਲੱਗੀ ਵੀ ਆ, ਜਿਹੜੀ ਬੁਝਾਉਣ ਭੱਜੇ ਜਾਂਦੇ ਹੋ। ਕੋਈ ਵੀ ਆਰਾਮ ਨਾਲ ਨਹੀਂ ਤੁਰਿਆ ਜਾਂਦਾ। ਸਾਰੇ ਲੋਕ ਭਗਦੜ ਜਿਹੀ ਵਿੱਚ ਭੱਜੇ ਜਾਂਦੇ ਲੱਗਦੇ ਨੇ।"
ਬਾਹਰ ਆ ਕੇ ਫੁੱਲਾਂ ਦੀ ਕਿਆਰੀ ਕੋਲ ਬੈਠਦਿਆਂ ਚੀਨੂ ਖੇਡ ਲੱਗ ਗਿਆ। ਹੌਲੀ-ਹੌਲੀ ਦਾਦੀ ਪੋਤਾ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗੇ। ਚੀਨੂ ਬੁੱਢੀ ਦਾਦੀ ਦੇ ਝੁਰੜੀਆਂ ਭਰੇ ਮੂੰਹ ਤੇ ਨਿੱਕਾ ਜਿਹਾ ਹੱਥ ਲਾਉਂਦਾ ਤਾਂ ਗੁਰੂ ਨੂੰ ਅਜੀਬ ਜਿਹਾ ਸਰੂਰ ਚੜ੍ਹਦਾ, ਜਿਵੇਂ ਇੰਨਾ ਕੁ ਹੱਥ ਲਾ ਕੇ ਉਹਦਾ ਪੋਤਾ ਜਨਮਾਂ-ਜਨਮਾਂ ਦੇ ਸਾਥ ਦੀ ਗਵਾਹੀ ਭਰਦਾ ਹੋਵੇ। ਉਹ ਚੀਨੂ ਨੂੰ ਅੰਤਾਂ ਦਾ ਮੋਹ ਕਰਦੀ, ਉਹਦਾ ਮੂੰਹ ਮੱਥਾ ਚੁੰਮਦੀ, ਉਹਦੀਆਂ ਲਾਲਾਂ ਚੱਟਣ ਤੱਕ ਜਾਂਦੀ, ਫਾਵੀ ਹੋ ਹੋ ਜਾਂਦੀ। ਗੁਰੂ ਨੇ ਦੂਰ ਤੱਕ ਘਰਾਂ ਦੀ ਕਤਾਰ ਦੇਖੀ। ਚੁੱਪਚਾਪ ਖੜ੍ਹੇ ਘਰ, ਤਿਰਛੀਆਂ ਛੱਤਾਂ ਨਾਲ ਖੜ੍ਹੇ ਘਰ ਸਕੂਲ ਵਿੱਚ ਵਰਦੀ ਪਾਈ ਸਿਰਾਂ ਤੇ ਟੋਪੀਆਂ ਲਈ ਖੜ੍ਹੇ ਬੱਚਿਆਂ ਵਰਗੇ ਲੱਗ ਰਹੇ ਸਨ। ਸਭ ਘਰਾਂ 'ਚ ਕਬਰਾਂ ਵਰਗੀ ਚੁੱਪ ਪਸਰੀ ਹੋਈ ਸੀ। ਪਰਦਿਆਂ ਓਹਲੇ ਕੋਈ ਵੀ ਰਹਿ ਰਿਹਾ ਸੀ ਕਿ ਨਹੀਂ, ਕੁਝ ਕਿਹਾ ਨਹੀਂ ਸੀ ਜਾ ਸਕਦਾ। ਥੋੜ੍ਹੇ ਚਿਰ ਪਿੱਛੋਂ ਸਾਹਮਣੇ ਘਰ 'ਚੋਂ ਕਈ ਵਿਦੇਸ਼ੀ ਮੁੰਡੇ ਕੁੜੀਆਂ ਚੀਕਾਂ ਜਿਹੀਆਂ ਮਾਰ ਰਹੇ ਸੁਣੇ। ਇੱਕ ਖੂਬਸੂਰਤ ਗੋਰੀ ਚਿੱਟੀ ਕੁੜੀ ਸਿਗਰਟ ਦਾ ਧੂੰਆਂ ਵਲਦਾਰ ਲੱਛਿਆਂ 'ਚੋਂ ਮੂੰਹੋਂ ਕੱਢਦੀ ਬਾਹਰ ਨਿਕਲੀ। ਕੁੜੀ ਦੇ ਭੂਰੇ ਵਾਲ ਮੋਢਿਆਂ ਤੱਕ ਖੁੱਲ੍ਹੇ ਛੱਡੇ ਹੋਏ ਸੀ। ਉਹਨੇ ਕਾਲੇ ਰੰਗ ਦੀ ਕਸਵੀਂ ਬਨੈਣ ਜਿਹੀ ਬਨੈਣ ਨਾਲ ਸਕਰਟ ਪਾਈ ਹੋਈ ਸੀ। ਲੱਤਾਂ ਨੰਗੀਆਂ ਸਨ। ਉਹਦਾ ਗੋਰਾ ਰੰਗ ਹੱਥ ਲਾਇਆਂ ਮੈਲਾ ਹੋਣ ਵਾਲਾ ਸੀ, ਜਿਵੇਂ ਉਹ ਕੁੜੀ ਨਾ ਹੋ ਕੇ ਸੰਗਮਰਮਰ ਵਿੱਚ ਤਰਾਸਿਆ ਹੋਇਆ ਬੁੱਤ ਹੋਵੇ। ਉਸ ਪਿੱਛੋਂ ਉਹਦੀ ਉਮਰ ਜਿੰਨਾ ਇੱਕ ਇੱਕ ਮੁੰਡਾ ਅੰਦਰੋਂ ਆਇਆ। ਉਹਨੇ ਆਉਣ ਸਾਰ ਆਪਣੀ ਬਾਂਹ ਕੁੜੀ ਦੇ ਲੱਕ ਦੁਆਲੇ ਵਲ ਲਈ। ਦੋਵੇਂ ਬਾਰ ਮੂਹਰੇ ਖੜ੍ਹੀ ਕਾਰ ਵਿੱਚ ਬੈਠ ਕੇ ਦੂਰ ਚਲੇ ਗਏ। ਗੁਰੂ ਨੂੰ ਬਹੁਤ ਅਜੀਬ ਲੱਗਿਆ। ਉਹ ਘਰ ਦੇ ਅੰਦਰ ਰਹਿ ਰਹੇ ਇਹਨਾਂ ਦੇ ਮਾਂ-ਪਿਓ ਬਾਰੇ ਸੋਚਣ ਲੱਗੀ। ਫਿਰ ਉਹਨੂੰ ਖਿਆਲ ਆਇਆ ਕਿ ਮਾਂ-ਪਿਓ ਤਾਂ ਸਾਰੇ ਕੰਮ ਤੇ ਗਏ ਹੁੰਦੇ ਨੇ। ਫਿਰ ਉਹ ਆਪ ਅਨੁਮਾਨ ਲਾਉਣ ਲੱਗੀ ਕਿ ਜਿਨ੍ਹਾਂ ਘਰਾਂ ਦੇ ਅੱਗੇ ਕਾਰ ਖੜ੍ਹੀ ਆ, ਉਹਨਾਂ ਦੇ ਘਰ ਵਿੱਚ ਹੀ ਜੀਅ ਨੇ, ਬਾਕੀ ਘਰ ਖਾਲੀ ਨੇ। ਕੁਝ ਚਿਰ ਪਿੱਛੋਂ ਚੀਨੂ ਉਂਘਣ ਲੱਗਿਆ ਤਾਂ ਗੁਰੋ ਵੀ ਘਰ ਦੇ ਅੰਦਰ ਚਲੀ ਗਈ। ਚੀਨੂ ਦੇ ਸੋ ਜਾਣ ਪਿੱਛੋਂ ਉਹ ਘਰ ਦੀ ਸਫਾਈ ਕਰਦੀ, ਰੋਟੀ ਤਿਆਰ ਕਰਦੀ। ਬਣਾਉਟੀ ਜਿਹਾ ਇਹ ਕੰਮ ਛੇਤੀ ਮੁੱਕ ਜਾਂਦਾ। ਉਹ ਇਕੱਲੀ ਰਹਿ ਜਾਂਦੀ। ਇਹੋ ਜਿਹੇ ਸਮੇਂ ਉਸ ਨੂੰ ਆਪਣਾ ਆਪ ਬਿਲਕੁਲ ਇਕੱਲਾ ਇਕੱਲਾ ਲੱਗਦਾ। ਉਹ ਲੋਕਾਂ ਦੇ ਬੰਦ ਦਰਵਾਜ਼ੇ ਤੇ ਬਾਰੀਆਂ ਤੇ ਲਟਕਦੇ ਚਿੱਟੇ ਜਾਲੀਦਾਰ ਪਰਦਿਆਂ ਦੇ ਪਿੱਛੇ ਵਸਦੇ ਲੋਕਾਂ ਨੂੰ ਕਿਆਸਦੀ। ਉਹਦਾ ਜੀਅ ਕਰਦਾ ਕਿ ਜ਼ੋਰ ਦੀ ਧੱਕਾ ਮਾਰ ਕੇ ਗੁਆਂਢੀਆਂ ਦਾ ਬੂਹਾ ਖੋਲ੍ਹ ਦੇਵੇ ਤੇ ਉਹ ਸੋਚਦੀ ਕਿ ਸਾਰੇ ਇੱਕ ਦੂਜੇ ਨਾਲ ਘੁੱਟੇ ਵੱਟੇ ਕਿਉਂ ਫਿਰਦੇ ਨੇ, ਜਿਵੇਂ ਸਾਰੇ ਸਾਰਿਆਂ ਨਾਲ ਰੁੱਸੇ ਹੋਏ ਹੋਣ। ਇਹ ਸਭ ਸੋਚਦਿਆਂ ਉਹਦੀਆਂ ਸੋਚਾਂ ਪਿੰਡ ਦੇ ਬਨੇਰਿਆਂ ਤੇ ਜਾ ਬੈਠਦੀਆਂ, ਜਿੱਥੇ ਹਰ ਘਰ ਵਿੱਚ ਰਿੰਨ੍ਹੀ ਦਾਲ ਦਾ ਵੀ ਪਤਾ ਹੁੰਦਾ। ਕਿਸੇ ਘਰ ਵਿੱਚ ਆਏ ਮਹਿਮਾਨ ਦਾ ਸਾਰੇ ਪਿੰਡ ਨੂੰ ਪਤਾ ਹੁੰਦਾ।
ਉਸ ਨੂੰ ਇੱਥੇ ਦੀ ਜ਼ਿੰਦਗੀ ਬਹੁਤ ਉਕਤਾ ਦੇਣ ਵਾਲੀ ਲੱਗਦੀ, ਬਹੁਤ ਬੇਲਾਗ ਜਿਹੀ। ਕੋਈ ਰੋਂਦਾ ਤਾਂ ਰੋਂਦਾ ਰਹੇ, ਮਰਦਾ ਤਾਂ ਮਰੇ, ਦੁਖੀ ਹੈ ਤਾਂ ਦੁਖੀ ਸਹੀ। ਜਿਵੇਂ ਹਰ ਘਰ ਵਿੱਚ ਵੱਖਰਾ ਵੱਖਰਾ ਗਮਲਾ ਸਜਾਇਆ ਹੋਇਆ ਹੋਵੇ। ਪਿੰਡ ਜਿਵੇਂ ਸਾਰੇ ਰਿਸ਼ਤੇ ਨਾਤੇ ਸਾਕ ਸਕੀਰੀਆਂ ਖੱਬਲ ਵਾਂਗ ਆਪਸ ਵਿੱਚ ਸਿਉਂਤੇ ਹੋਏ ਹੋਣ। ਇੱਕ ਨੂੰ ਵੱਢੋ, ਦੂਜੀ ਤਿੜ ਨਾਲ ਟੁੱਟਦੀ ਆ। ਗੁਰੋ ਨੂੰ ਮਸਾਂ ਰਾਤ ਪੈਂਦੀ ਜਦੋਂ ਉਹਦੀ ਨੂੰਹ ਜੀਤ ਕੰਮ ਤੋਂ ਘਰ ਪਰਤ ਕੇ ਥੱਕੀ ਹਾਰੀ ਆਉਂਦੀ। ਘਰ ਵੜਦਿਆਂ ਉਹਦੇ ਪੈਰ ਡਿੱਗ-ਡਿੱਗ ਕਰਦੇ। ਗੁਰੋ ਆਉਂਦੀ ਦੇ ਮੂਹਰੇ ਤਰ੍ਹਾਂ-ਤਰ੍ਹਾਂ ਦੇ ਪਰੋਸੇ ਧਰਦੀ, ਸੋਚਦੀ, ਮੈਂ ਕਿਹੋ ਜਿਹੇ ਲੇਖ ਲਿਖਾਏ ਨੇ। ਪਹਿਲਾਂ ਆਪਣੀ ਸਖਤ ਸੱਸ ਦੇ ਮੂਹਰੇ ਮੈਂ ਗੋਲਪੁਣਾ ਕੀਤਾ, ਹੁਣ ਨੂੰਹ ਦਾ ਕਰੀ ਜਾਨੀ ਆਂ। ਉਹਨੂੰ ਰਹਿ ਰਹਿ ਕੇ ਉਹ ਦਿਨ ਯਾਦ ਆਉਂਦੇ ਜਦੋਂ ਕਨੇਡਾ ਤੋਂ ਬਿੰਦਰ ਦੀ ਚਿੱਠੀ ਗਈ ਸੀ, ਜੀਹਤੋਂ ਆਪਣੀ ਮਾਂ ਦੀ ਰਾਹਦਾਰੀ ਦੇ ਕਾਗਜ਼ ਭੇਜੇ ਸੀ। ਚਿੱਠੀ 'ਚ ਕਈ ਮਿੱਠੀਆਂ ਗੱਲਾਂ ਲਿਖੀਆਂ ਸਨ ਕਿ ਮਾਂ, ਤੂੰ ਬਥੇਰਾ ਚਿਰ ਹੱਡ ਭੰਨਵੀਂ ਕਮਾਈ ਕਰ ਲਈ, ਹੁਣ ਮੈਂ ਤੈਨੂੰ ਕਨੇਡਾ ਦੀ ਸੈਰ ਕਰਾਉਣੀ ਆ, ਨਾਲੇ ਤੂੰ ਆਪਣੇ ਪੋਤੇ ਕੋਲ ਰਿਹਾ ਕਰੀਂ। ਇਹਨਾਂ ਬੋਲਾਂ ਨੇ ਗੁਰੂ ਦੇ ਮਨ ਅੰਦਰ ਕਿੰਨੇ ਦੀਵੇ ਬਾਲ ਧਰੇ ਸਨ। ਉਹਨੂੰ ਹੁਣ ਸੱਚ ਹੀ ਆਪਣਾ ਆਪ ਥੱਕਿਆ ਹਾਰਿਆ ਲੱਗ ਰਿਹਾ ਸੀ। ਉਸ ਦੇ ਬੈਠ ਕੇ ਖਾਣ ਦਾ ਵੇਲਾ ਆ ਗਿਆ ਸੀ। ਕਈ ਰਾਤਾਂ ਚਾਅ ਵਿੱਚ ਉਸ ਨੂੰ ਨੀਂਦ ਨਹੀਂ ਸੀ ਆਈ। ਉਹ ਸੋਚਦੀ ਕਿ ਮਾਂ-ਪਿਓ ਔਲਾਦ ਇਹੋ ਜਿਹੇ ਦਿਨਾਂ ਲਈ ਤਾਂ ਪਾਲਦੇ ਨੇ। ਉਹਦਾ ਰੋਮ-ਰੋਮ ਆਪਣੇ ਸਲੱਗ ਪੁੱਤ ਨੂੰ ਅਸੀਸਾਂ ਦਿੰਦਾ ਕਿ ਮਾਂ ਦੀਆਂ ਆਂਦਰਾਂ ਠਾਰ ਕੇ ਹੀ ਤਾਂ ਪੁੱਤ ਅਸੀਸਾਂ ਖੱਟਦੇ ਨੇ। ਪੁੱਤਾਂ ਦੇ ਹੁੰਗਾਰੇ ਨਾਲ ਹੀ ਤਾਂ ਚੰਦਰੀਆਂ ਮਾਵਾਂ ਦੇ ਢਿੱਡ 'ਚ ਚਾਨਣ ਹੋ ਜਾਂਦਾ। ਇਹ ਸਭ ਕੁਝ ਉਸ ਨੂੰ ਅੰਦਰ ਹੀ ਸਾਂਭ ਕੇ ਰੱਖਣਾ ਔਖਾ ਲੱਗ ਰਿਹਾ ਸੀ। ਉਸ ਨੇ ਇਹ ਸਭ ਆਪਣੀਆਂ ਆਂਢਣਾਂ ਗੁਆਂਢਣਾਂ ਕੋਲ ਢੇਰੀ ਕਰ ਦਿੱਤਾ। ਹਰਕੁਰ ਤਾਈ ਜਦੋਂ ਗੱਲਾਂ ਸੁਣ ਰਹੀ ਸੀ ਤਾਂ ਉਹਦੀਆਂ ਅੱਖਾਂ ਵਿੱਚ ਵੀ ਸੁਪਨੇ ਤੈਰਦੇ ਨਜ਼ਰ ਆਏ। ਤੇਜੋ ਨੇ ਤਾਂ ਹੱਥੀਂ ਬੁਣੀ ਸਵੈਟਰ ਉਸੇ ਵੇਲੇ ਗੁਰੂ ਨੂੰ ਦਿੰਦੇ ਹੋਏ ਉਦਾਸ ਸੁਰ ਵਿੱਚ ਕਿਹਾ ਸੀ, ਲੈ ਕੁੜੇ ਗੁਰੋ, ਮੈਂ ਤਾਂ ਰੀਝ ਲਾ ਕੇ ਬੁਣਿਆ ਸੀ ਤੇਰੇ ਲਈ, ਤੂੰ ਨਿਸ਼ਾਨੀ ਸਮਝ ਕੇ ਪਾ ਲਈਂ, ਨਾਲੇ ਯਾਦ ਕਰਿਆ ਕਰੇਂਗੀ। ਕਹਿੰਦੇ ਨੇ ਉੱਥੇ ਤਾਂ ਬਲਾ ਹੀ ਬਰਫ਼ ਪੈਂਦੀ ਆ। ਫਿਰ ਤੇਜੋ ਆਖਦਿਆਂ ਹੀ ਰੋ ਪਈ, ਤੂੰ ਤਾਂ ਭੈਣੇ ਸੱਤ ਸਮੁੰਦਰਾਂ ਪਾਰ ਚੱਲੀ ਐ, ਖਬਰੇ ਤੇਰੇ ਮੁੜ ਕੇ ਆਉਂਦੇ ਨੂੰ ਮੈਂ ਜਿਉਂਦੀ ਵੀ ਰਹੂੰ ਕਿ ਨਹੀਂ। ਇਹ ਸਭ ਯਾਦ ਕਰਕੇ ਗੁਰੂ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਸੱਤਾਂ ਸਮੁੰਦਰਾਂ ਦੀ ਦੂਰੀ ਤੇ ਵਸਦੀ ਦੁਨੀਆ ਦੂਰ, ਬਹੁਤ ਦੂਰ, ਪਰ ਆਪਣੀ ਹਿੱਕ ਦੇ ਹੇਠਾਂ ਵਸਦੀ ਨਜ਼ਰ ਆਈ। ਫਿਰ ਕਿਸ਼ਨੋ ਬੁੜੀ ਦਾ ਆਖਣਾ, ਭਾਈ ਮੇਰੇ ਵਾਸਤੇ ਤਾਂ ਉੱਥੋਂ ਵਧੀਆ ਜਿਹਾ ਕਫਨ ਭੇਜ ਦੀਂ, ਉੱਥੋਂ ਦਾ ਕੱਪੜਾ ਬਾਹਲਾ ਹੀ ਕੂਲਾ-ਕੂਲਾ ਹੁੰਦਾ, ਕਈ ਧੋ ਨਹੀਂ ਜਾਂਦਾ ਕਹਿੰਦੇ, ਕਿੰਨਾ ਵੀ ਧੋ ਲੋ, ਮਜਾਲ ਆ ਕਿ ਪਾਟ ਜੇ। ਗੁਰੂ ਨੂੰ ਅੰਦਰੋਂ ਅੰਦਰ ਕਿੰਨਾ ਡਰ ਜਿਹਾ ਲੱਗਿਆ ਕਿ ਕਿਤੇ ਕਿਸ਼ਨੋ ਮੇਰੇ ਇੱਥੋਂ ਲੈ ਕੇ ਗਈ ਕਫਨ ਤੋਂ ਪਹਿਲਾਂ ਹੀ ਨਾ ਮਰ ਜਾਵੇ। ਉਸ ਸਮੇਂ ਤਾਂ ਗੁਰੂ ਰੋਈ ਨਹੀਂ ਸੀ। ਅਸਲ ਵਿੱਚ ਆਉਣ ਵਾਲੇ ਖੂਬਸੂਰਤ ਪਲਾਂ ਦੀ ਸੁਪਨੇ ਵਰਗੀ ਜ਼ਿੰਦਗੀ ਨੇ ਉਸ ਨੂੰ ਹੋਰਾਂ ਤੋਂ ਵੱਖਰਾ ਕਰ ਦਿੱਤਾ ਸੀ। ਉਹਦਾ ਧਰਤੀ ਤੇ ਪੈਰ ਕਿਹੜਾ ਲੱਗਦਾ ਸੀ ਉਦੋਂ।
ਉਸ ਨੇ ਬਿੰਦਰ ਤੋਂ ਕੈਨੇਡਾ ਦੀਆਂ ਕਈ ਗੱਲਾਂ ਸੁਣ ਰੱਖੀਆਂ ਸੀ, ਜਿਵੇਂ ਧਰਤੀ ਤੇ ਪੂਰਾ ਸਵਰਗ ਵਸਦਾ ਹੋਵੇ। ਉਹ ਹੱਸ-ਹੱਸ ਕੇ ਹੋਰਾਂ ਨੂੰ ਵੀ ਦੱਸਦੀ, ਉੱਥੇ ਤਾਂ ਬੁੜ੍ਹੇ ਬੁੜ੍ਹੀਆਂ ਨੂੰ ਸਰਕਾਰ ਮੁਫ਼ਤ ਤਨਖਾਹ ਦੇਈ ਜਾਂਦੀ ਆ। ਸਾਰੀਆਂ ਸਹੇਲੀਆਂ ਮੂੰਹ ਜੋੜ-ਜੋੜ ਗੱਲਾਂ ਕਰਦੀਆਂ। ਨੂੰਹ ਪੁੱਤ ਹੋਣ ਤਾਂ ਅਜਿਹੇ ਹੋਣ, ਜਿਨ੍ਹਾਂ ਨੇ ਗੁਰੂ ਦਾ ਕਾਲਜਾ ਠਾਰਤਾ। ਇੱਕ ਆਹ ਸਾਡੇ ਵਾਲਾ ਪਾਲਾ, ਜੇ ਮੈਂ ਕਦੇ ਕਹਿ ਦੇਵਾਂ ਵੀ ਜੋੜਾਂ ਦੇ ਦਰਦ ਦੀ ਦਾਰੂ ਮੁੱਕੀ ਵੀ ਐ ਤਾਂ ਚਾਰੇ ਪੈਰ ਚੁੱਕ ਕੇ ਆਉਂਦਾ। ਆਖੂਗਾ, ਬੁੱਕ ਲੱਗਦਾ ਰੁਪਈਆਂ ਦਾ ਹਫ਼ਤੇ ਮਗਰੋਂ। ਚੁੰਨੀ ਨਾਲ ਅੱਖਾਂ ਪੂੰਝਦੀ ਉਹ ਆਖ ਰਹੀ ਸੀ, ਮੈਂ ਤਾਂ ਭਾਈ ਡਰ ਦੀ ਮਾਰੀ ਕਈ ਦਿਨ ਦਵਾਈ ਮੁੱਕੀ ਤੋਂ ਹੀ ਦੱਸਦੀ ਆਂ ਅਣਸਰਦੇ ਨੂੰ। ਪਰ ਜਿਸ ਦਿਨ ਦੀ ਗੁਰੋ ਕੈਨੇਡਾ ਆਈ ਸੀ, ਉਸ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਸੀ ਉਹ। ਚਾਰ ਦੀਵਾਰੀ ਜਿਹਦੀਆਂ ਨੀਹਾਂ ਉਹਦੀਆਂ ਅੱਖਾਂ ਸਾਹਮਣੇ ਨਹੀਂ ਸਨ ਉਸਰੀਆਂ, ਜਿਸ ਚਾਰ ਦੀਵਾਰੀ ਦੀਆਂ ਕੰਧਾਂ ਨੂੰ ਗੁਰੋ ਨੇ ਆਪਣੇ ਹਥੇਲੀਆਂ ਨਾਲ ਨਹੀਂ ਸੀ ਲਿਪਿਆ, ਉਹਨਾਂ ਕੰਧਾਂ ਦਾ ਉਹਨੂੰ ਭੋਰਾ ਵੀ ਮੋਹ ਨਾ ਆਉਂਦਾ। ਉਹੀ ਕੰਧਾਂ ਖਾਣ ਨੂੰ ਪੈਂਦੀਆਂ। ਰੰਗ ਬਰੰਗੇ ਕਾਗਜ਼ਾਂ ਨਾਲ ਸ਼ਿੰਗਾਰੀਆਂ ਕੰਧਾਂ, ਕੰਧਾਂ ਤੇ ਖਿੜੇ ਫੁੱਲ ਬੂਟੇ ਗੁਰੂ ਦਾ ਮੋਹ ਚਿੜਾ ਰਹੇ ਪ੍ਰਤੀਤ ਹੁੰਦੇ। ਘਰ ਵਿੱਚ ਪਈਆਂ ਸੁੱਖ ਆਰਾਮ ਲਈ ਜੋੜੀਆਂ ਸਭ ਚੀਜ਼ਾਂ ਨੂੰ ਉਹ ਕਿੰਨਾ ਕੁ ਦੇਖਦੀ ਰਹਿੰਦੀ। ਉਹ ਸੋਚਦੀ, ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਜਦ ਆਰਾਮ ਹੀ ਹੈ ਨਹੀਂ ਤਾਂ ਆਰਾਮ ਦੀਆਂ ਚੀਜ਼ਾਂ ਇਕੱਠੀਆਂ ਕਰਕੇ ਕੀ ਕਰਨੀਆਂ ਨੇ? ਉਹਨੂੰ ਲੱਗਦਾ ਕਿ ਓਪਰੀ ਜਿਹੀ ਚਾਰ ਦੀਵਾਰੀ ਵਿੱਚ ਉਹਦਾ ਸਾਹ ਘੁੱਟਦਾ ਜਾਊਗਾ। ਨਾ ਕਿਸੇ ਦੇ ਆਉਣਾ, ਨਾ ਕਿਸੇ ਦੇ ਜਾਣਾ, ਬਸ ਕੰਮ, ਕੰਮ, ਕੰਮ। ਰੋਟੀ ਖਾਂਦਿਆਂ, ਸੌਣ ਲੱਗਿਆਂ, ਕੱਪੜੇ ਤਹਿ ਮਾਰਦਿਆਂ ਉਹਦੇ ਨੂੰਹ ਪੁੱਤ ਕੋਈ ਹੋਰ ਗੱਲ ਨਹੀਂ ਸੀ ਕਰਦੇ। ਕਿਸੇ ਦੇ ਪਾਏ ਲਾਏ ਕੱਪੜੇ ਗਹਿਣੇ ਦੀ, ਕਿਸੇ ਦੀ ਕੁੜੀ ਮੁੰਡੇ ਦੇ ਸਾਕ ਤੁੜਾਉਣ ਕਰਾਉਣ ਬਾਰੇ ਕੋਈ ਗੱਲ ਨਾ ਕਰਦੇ। ਕਈ ਵਾਰੀ ਗੁਰੋ ਚੀਨੂ ਨੂੰ ਮੰਜੇ ਤੇ ਪਈ ਹੋਈ ਆਪਣੀ ਨੂੰਹ ਜੀਤ ਉੱਪਰ ਲਟਾ ਕੇ ਲਾਡ ਜਿਹੇ ਨਾਲ ਆਖਦੀ, ਲੈ ਬਈ ਢਾਹ ਲਾ ਆਪਣੀ ਮਾਂ ਨੂੰ। ਪਰ ਜੀਤ ਖਿਝ ਜਾਂਦੀ, ਪਰੇ ਰੱਖੋ ਬੀਜੀ ਇਹਨੂੰ, ਮੈਂ ਤਾਂ ਥੱਕੀ ਆਈ ਆਂ, ਘੜੀ ਆਰਾਮ ਕਰ ਲਵਾਂ, ਫਿਰ ਦੂਜੀ ਸ਼ਿਫਟ ਤੇ ਵੀ ਕੰਮ ਕਰਨ ਜਾਣਾ ਮੈਂ। ਗੁਰੂ ਇਹ ਸਭ ਆਪਣੇ ਅੰਦਰ ਹੀ ਸਮੇਟ ਲੈਂਦੀ। ਉਹ ਸੋਚਦੀ ਕਿ ਪੈਸੇ ਦੀ ਨੱਠ ਭੱਜ ਪਿੱਛੇ ਲੋਕ ਕਿਹੋ ਜਿਹੇ ਹੋ ਗਏ। ਕਿਸੇ ਦਾ ਮੋਹ ਤੇ ਇੱਕ ਪਾਸੇ ਰਿਹਾ, ਆਪਣੀ ਕੁੱਖੋਂ ਧੀ ਪੁੱਤ ਜੰਮੇ ਦੀ ਮੋਹ ਮਮਤਾ ਨਾਲ ਵੀ ਅੰਦਰ ਨਹੀਂ ਪੰਘਰਦਾ ਇਹਨਾਂ ਦਾ। ਪੁੱਤ ਕਿਤੇ ਧਰੇ ਪਏ ਨੇ। ਅਸੀਂ ਤਾਂ ਹੱਥੀਂ ਆਟਾ ਪੀਹ ਕੇ ਸਾਰੇ ਟੱਬਰ ਨੂੰ ਰੋਟੀ ਖਵਾ ਦਿੰਦੀਆਂ ਸੀ, ਫਿਰ ਵੀ ਹੱਥੋਂ ਛੁੱਟ-ਛੁੱਟ ਭੱਜਦੇ ਬਿੰਦਰ ਦੀਆਂ ਲਾਲਾਂ ਚੱਟਣ ਤੱਕ ਜਾਈਦਾ ਸੀ। ਕਦੇ-ਕਦੇ ਉਹਨੂੰ ਆਪਣੀ ਹੋਂਦ ਆਪਣੇ ਪੁੱਤ ਦੇ ਘਰ ਵਿੱਚ ਨੌਕਰਾਣੀ ਵਾਲੀ ਲੱਗਦੀ, ਜਿਹਨੂੰ ਨੂੰਹ ਪੁੱਤ ਦੇ ਕੰਮ ਤੇ ਗਿਆਂ ਪਿੱਛੋਂ ਸਾਰੇ ਘਰ ਦਾ ਖਿਆਲ ਰੱਖਣਾ ਹੁੰਦਾ, ਰੋਟੀ ਤਿਆਰ ਕਰਨੀ ਹੁੰਦੀ। ਉਹ ਇੱਕ ਖਿਡਾਵੀਂ ਸੀ ਜਿਹਨੇ ਆਪਣੇ ਪੋਤੇ ਨੂੰ ਪਾਲ ਕੇ ਆਪਣੇ ਆਪ ਸੰਭਾਲਣ ਜੋਗਾ ਕਰਨਾ ਸੀ। ਉਹ ਕੈਦਣ ਸੀ ਜਿਹਨੂੰ ਰਾਜਕੁਮਾਰੀ ਨੇ ਸੋਨੇ ਦੇ ਪਿੰਜਰੇ ਵਿੱਚ ਕੈਦ ਹੋਣ ਵਾਲੀ ਘਟਨਾ ਵਰਗਾ ਅਹਿਸਾਸ ਹੁੰਦਾ।
ਉਹ ਮਨ ਮਾਰ ਕੇ ਆਪਣੇ ਪੋਤੇ ਦੀਆਂ ਉਸਰ ਰਹੀਆਂ ਖੁਸ਼ੀਆਂ ਲਈ ਆਪਣਾ ਆਪ ਕੁਰਬਾਨ ਹੁੰਦਾ ਵੇਖ ਕੇ ਆਪਣੇ ਮਨ ਨੂੰ ਧਰਵਾਸ ਦੇ ਲੈਂਦੀ। ਚੀਨੂ ਕੁਝ ਦਿਨਾਂ ਵਿੱਚ ਉਹਦੇ ਨਾਲ ਕਾਫੀ ਘੁਲ ਮਿਲ ਗਿਆ ਸੀ। ਹੌਲੀ-ਹੌਲੀ ਦੋਵਾਂ ਦੀ ਚੰਗੀ ਦੋਸਤੀ ਵੀ ਹੋ ਗਈ। ਗੁਰੋ ਹੁਣ ਆਪਣੇ ਪੋਤੇ ਚੀਨੂ ਦੀ ਹਰ ਗੱਲ ਸਮਝਦੀ, ਹਰ ਇੱਛਾ ਪੂਰੀ ਕਰਨ ਲਈ ਪੂਰਾ ਮੁੱਲ ਤਾਰਦੀ। ਪਰ ਚੀਨੂ, ਜਦੋਂ ਗੁਰੋ ਰੋ ਰਹੀ ਹੁੰਦੀ ਤਾਂ ਚੀਨੂ ਉੱਚੀ-ਉੱਚੀ ਹੱਸਦਾ। ਖਿੜ-ਖਿੜ ਹੱਸਦਾ ਵੇਖ ਗੁਰੋ ਦਾ ਉਦਾਸ ਮਨ ਵੀ ਖਿੜ ਉੱਠਦਾ। ਇੱਕ ਦਿਨ ਉਹ ਚੀਨੂ ਨਾਲ ਛੂਹ ਛੁਆਈ ਖੇਡ ਰਹੀ ਸੀ ਕਿ ਸਾਹਮਣੇ ਘਰ ਚੋਂ ਉਹੀ ਕੁੜੀ ਤੇ ਮੁੰਡਾ ਬਾਹਰ ਨਿਕਲੇ। ਗੁਰੋ ਨੇ ਝੱਟ ਬਾਰੀ ਦਾ ਪਰਦਾ ਪਰੇ ਸਰਕਾ ਦਿੱਤਾ। ਮੁੰਡਾ ਕੁੜੀ ਨੂੰ ਬਾਹਾਂ 'ਚ ਲਈ ਖੜਿਆ ਸੀ। ਕੁੜੀ ਉਹਦੇ ਨਾਲ ਕੋਈ ਗੱਲੋਂ ਰੁੱਸੀ ਲੱਗਦੀ ਸੀ। ਫਿਰ ਦੋਵੇਂ ਇੱਕ ਦੂਜੇ ਦੀਆਂ ਬਾਹਾਂ 'ਚ ਝੂਲਦੇ ਮੂੰਹ ਨਾਲ ਮੂੰਹ ਲਾਉਂਦੇ ਘਰ ਦੇ ਅੰਦਰ ਚਲੇ ਗਏ। ਗੁਰੋ ਫਿਰ ਵੀ ਕਿੰਨਾ ਚਿਰ ਉਸ ਘਰ ਦੀ ਬਿੜਕ ਲੈਂਦੀ ਰਹੀ। ਚੀਨੂ ਦੇ ਬੁਲਾਉਣ ਤੇ ਵੀ ਨਹੀਂ ਸੀ ਬੋਲ ਰਹੀ। ਉਹ ਸਾਹ ਰੋਕ ਕੇ ਕੁੜੀ ਮੁੰਡੇ ਦੀ ਆਪਸੀ ਖੇਡ ਦੇਖਦੀ। ਕੁਝ ਨਾ ਸਮਝ ਆਉਣ ਤੇ ਵੀ ਉਹਨਾਂ ਦੀਆਂ ਗੱਲਾਂ ਸੁਣਦੀ। ਮੂੰਹ ਦੇ ਉਤਰਾਅ ਚੜ੍ਹਾਅ ਤੋਂ ਹੀ ਹੋ ਰਹੀਆਂ ਗੱਲਾਂ ਦੇ ਅਰਥ ਕਿਆਸਦੀ। ਫਿਰ ਗੁਰੋ ਨੇ ਦੇਖਿਆ ਕਿ ਕੁੜੀ ਤੇ ਮੁੰਡਾ ਦੋਵੇਂ ਇੱਕ ਦੂਜੇ ਦੇ ਵਿੱਚ ਵੱਜਦੇ ਅੰਦਰ ਚਲੇ ਗਏ। ਫਿਰ ਕੁਝ ਚਿਰ ਪਿੱਛੋਂ ਉਸੇ ਤਰ੍ਹਾਂ ਇੱਕ ਦੂਜੇ ਦੀਆਂ ਬਾਹਾਂ 'ਚ ਝੂਲਦੇ ਬਾਹਰ ਆ ਗਏ ਤੇ ਕਾਰ ਵਿੱਚ ਬੈਠ ਕੇ ਕਿਤੇ ਚਲੇ ਗਏ। ਉਹਨਾਂ ਦੇ ਜਾਣ ਪਿੱਛੋਂ ਗੁਰੋ ਨੇ ਲੰਮਾ ਸਾਹ ਲਿਆ, ਕਿਹਾ, ਫਿੱਟੇ ਮੂੰਹ। ਚੀਨੂ ਇਹ ਸੁਣ ਕੇ ਖਿੜਖੜਾ ਕੇ ਹੱਸਿਆ। ਉਸ ਨੂੰ ਖਿੜਦੀਆਂ ਖਿੱਲਾਂ ਵਰਗਾ ਹਾਸਾ ਵੇਖ ਕੇ ਗੁਰੂ ਵਾਪਸ ਆਪਣੀ ਦੁਨੀਆ ਵਿੱਚ ਪਰਤ ਆਈ। ਹੁਣ ਗੁਰੂ ਰੋਜ਼ ਸਾਹਮਣੇ ਘਰ ਦੇ ਖੁੱਲ੍ਹਦੇ ਤੇ ਬੰਦ ਹੁੰਦੇ ਦਰਵਾਜ਼ੇ ਵੱਲ ਵੇਖਦੀ ਰਹਿੰਦੀ। ਕਦੇ-ਕਦੇ ਕਈ ਮੁੰਡੇ ਕੁੜੀਆਂ ਆਉਂਦੇ, ਉਹ ਸਭ ਕਿਲਕਾਰੀਆਂ ਜਿਹੀਆਂ ਮਾਰਦੇ। ਸਾਰੇ ਖਿੜੇ ਫੁੱਲਾਂ ਵਰਗੇ, ਸ਼ੋਖ, ਚੰਚਲ, ਸ਼ੋਰ ਸ਼ਰਾਬਾ ਕਰਨ ਵਾਲੇ ਹੁੰਦੇ। ਸਭ ਦੇ ਜਿਸਮ ਪੂਰੇ ਫੁਰਤੀਲੇ, ਅੰਗ-ਅੰਗ ਤੋਂ ਜਵਾਨੀ ਡੁੱਲ ਰਹੀ ਹੁੰਦੀ, ਜਿਵੇਂ ਉਹ ਸਾਰੇ ਕਿਸੇ ਪਰੀ ਦੇਸ਼ ਦੇ ਵਾਸੀ ਹੋਣ। ਉਹ ਸਾਰੇ ਹਮੇਸ਼ਾ ਖੁਸ਼ ਨਜ਼ਰ ਆਉਂਦੇ, ਜਿਵੇਂ ਲੰਘ ਰਹੇ ਸਮੇਂ ਦੀ ਖੁਸ਼ੀ ਨੂੰ ਡੀਕ ਲਾ ਕੇ ਪੀ ਜਾਣਾ ਚਾਹੁੰਦੇ ਹੋਣ, ਜਿਵੇਂ ਉਹਨਾਂ ਨੂੰ ਲੰਘ ਚੁੱਕੇ ਕੱਲ੍ਹ ਦਾ ਕੋਈ ਹੇਰਵਾ ਨਾ ਹੋਵੇ, ਜਿਵੇਂ ਆ ਰਹੇ ਦਾ ਕੋਈ ਡਰ ਨਾ ਹੁੰਦਾ ਹੋਵੇ। ਬਸ ਲੰਘ ਰਿਹਾ ਹਰ ਪਲ ਉਹਨਾਂ ਦੀ ਪੂੰਜੀ ਹੁੰਦਾ। ਸੰਗ ਸ਼ਰਮ ਤੋਂ ਹੀਣ ਕੁੜੀਆਂ ਦਾ ਅੰਗ-ਅੰਗ ਲੁੱਤ-ਲੁੱਤ ਕਰਦਾ ਲੱਗਦਾ। ਸਭ ਕੁੜੀਆਂ ਦੀਆਂ ਲੱਤਾਂ ਨੰਗੀਆਂ ਹੁੰਦੀਆਂ ਜਾਂ ਲੱਤਾਂ ਤੇ ਮਾਸ ਰੰਗੀਆਂ ਜੁਰਾਬਾਂ ਪਾਈਆਂ ਹੁੰਦੀਆਂ। ਗੁਰੂ ਲਈ ਇਹ ਸਭ ਹੈਰਾਨੀ ਵਾਲੀ ਗੱਲ ਇਹ ਲੱਗਦੀ ਕਿ ਕਦੇ ਵੀ ਕੋਈ ਬਜ਼ੁਰਗ ਜਾਂ ਔਰਤ ਜਾਂ ਮਰਦ ਉਸ ਘਰ ਤੋਂ ਨਾ ਕਦੇ ਬਾਹਰ ਨਿਕਲਿਆ ਸੀ, ਨਾ ਕਦੇ ਉਸ ਘਰ ਦੇ ਅੰਦਰ ਵੜਿਆ ਦੇਖਿਆ। ਉਹ ਸੋਚਦੀ ਕਿ ਇਹ ਕਿਹੋ ਜਿਹਾ ਘਰ ਆ ਜਿੱਥੇ ਸਿਰਫ ਜਵਾਨ ਮੁੰਡੇ ਕੁੜੀਆਂ ਦਾ ਅੱਡਾ ਬਣਿਆ ਹੋਇਆ।
ਇਸੇ ਤਰ੍ਹਾਂ ਸਾਲ ਦੇ ਨੇੜੇ-ਤੇੜੇ ਸਮਾਂ ਬੀਤ ਗਿਆ। ਹਫ਼ਤੇ ਮਗਰੋਂ ਚੀਨੂ ਦਾ ਜਨਮ ਦਿਨ ਸੀ। ਜਨਮ ਦਿਨ ਪਾਰਟੀ ਤੇ ਕਈਆਂ ਦੇ ਘਰੀਂ ਕਾਰਡ ਭੇਜੇ ਗਏ। ਦੂਰੋਂ ਉਹਨਾਂ ਦੇ ਪਿੰਡ ਦੀ ਕੁੜੀ ਨੂੰ ਵੀ ਫੋਨ ਕੀਤਾ ਗਿਆ। ਗੁਰੋ ਦੇ ਬਹੁਤ ਕਹਿਣ ਤੇ ਸਾਹਮਣੇ ਘਰ ਵਾਲੇ ਬੱਚਿਆਂ ਨੂੰ ਵੀ ਬੁਲਾਇਆ ਗਿਆ। ਸ਼ਾਮ ਨੂੰ ਪਾਰਟੀ ਤੇ ਫੁੱਲਾਂ ਦਾ ਗੁਲਦਸਤਾ ਫੜ ਕੇ ਇੱਕ ਨੌਜਵਾਨ ਕੁੜੀ ਆਈ। ਫੁੱਲਾਂ ਵਿੱਚ ਟੰਗੀ ਇੱਕ ਪਰਚੀ ਤੇ ਲੂਸੀ ਲਿਖਿਆ ਹੋਇਆ ਸੀ। ਉਹਦੇ ਆਉਣ ਤੇ ਗੁਰੋ ਨੂੰ ਅੰਤਾਂ ਦਾ ਚਾਅ ਚੜ੍ਹਿਆ। ਗੁਰੋ ਨੇ ਪਿਆਰ ਨਾਲ ਉਹਦਾ ਸਿਰ ਪਲੋਸਿਆ। ਉਹਨੇ ਅੱਗੇ ਵਧ ਕੇ ਗੁਰੋ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ। ਜਿੰਨਾ ਚਿਰ ਉਹ ਕੁੜੀ ਲੂਸੀ ਉੱਥੇ ਬੈਠੀ ਰਹੀ, ਗੁਰੋ ਦੇ ਅੰਦਰ ਸਵਾਲਾਂ ਦੀ ਝੜੀ ਲੱਗੀ ਰਹੀ। ਸਵਾਲ ਜੋ ਉਹਦੇ ਆਪਣੇ ਅੰਦਰ ਹੀ ਟੱਕਰਾਂ ਮਾਰ ਕੇ ਵਾਪਸ ਦਫਨ ਹੋ ਜਾਂਦੇ। ਉਸਨੇ ਆਪਣੇ ਪਿੰਡ ਦੀ ਕੁੜੀ ਰਾਹੀਂ ਪਹਿਲਾਂ ਉਹਦਾ ਨਾਮ ਪੁੱਛਿਆ, ਫਿਰ ਆਪ ਸਿੱਧਾ ਸਵਾਲ ਕੀਤਾ, ਲੂਸੀ ਪੁੱਤ, ਤੇਰੇ ਮਾਂ-ਪਿਓ ਕਿੱਥੇ ਨੇ? ਇਹ ਸਵਾਲ ਵੀ ਉਸ ਨੂੰ ਅੰਗਰੇਜ਼ੀ 'ਚ ਦੁਹਰਾ ਕੇ ਪੁੱਛਿਆ ਗਿਆ। ਇਹਦੇ ਜਵਾਬ ਵਿੱਚ ਉਸ ਨੇ ਬੁੱਲ੍ਹ ਜਿਹੇ ਬਾਹਰ ਕੱਢੇ ਤੇ ਅਜੀਬ ਜਿਹਾ ਮੂੰਹ ਬਣਾਉਂਦਿਆਂ ਕਿਹਾ, ਮੈਨੂੰ ਬਜ਼ੁਰਗਾਂ ਨਾਲ ਸਖਤ ਨਫ਼ਰਤ ਆ। ਉਸ ਨੇ ਇਹ ਵੀ ਦੱਸਿਆ ਕਿ ਉਹਦਾ ਕੋਈ ਨਹੀਂ ਹੈਗਾ। ਉਹ ਤੇ ਉਹਦਾ ਭਰਾ ਕਿਸੇ ਅਣਵਿਆਹੀ ਔਰਤ ਦੇ ਬੱਚੇ ਨੇ। ਉਹ ਦੋਵੇਂ ਇਸ ਮਕਾਨ ਵਿੱਚ ਰਹਿ ਰਹੇ ਨੇ। ਦੋਵਾਂ ਦੇ ਵੱਖਰੇ-ਵੱਖਰੇ ਕਮਰੇ, ਵੱਖਰੇ-ਵੱਖਰੇ ਦੋਸਤ ਨੇ। ਹੁਣ ਮਾਂ ਨੇ ਕਿਤੇ ਹੋਰ ਵਿਆਹ ਕਰਵਾ ਲਿਆ। ਕਦੇ-ਕਦੇ ਫੋਨ ਤੇ ਮਾਂ ਨਾਲ ਗੱਲ ਵੀ ਹੋ ਜਾਂਦੀ ਆ। ਆਪਣੇ ਬਾਰੇ ਇਹ ਸਭ ਦੱਸ ਕੇ ਉਹ ਚਲੀ ਗਈ। ਗੁਰੋ ਇਹ ਸਭ ਸੁਣ ਕੇ ਭੌਰ-ਭੌਰ ਜਿਹੀ ਹੋ ਗਈ। ਉਹ ਇਸ ਸਭ ਘਾਲੇ-ਮਾਲੇ ਸੰਬੰਧੀ ਹੋਰ ਕਿੰਨੀਆਂ ਹੀ ਗੱਲਾਂ ਕਰਨਾ ਚਾਹੁੰਦੀ ਸੀ, ਪਰ ਸਮੇਂ ਦੀ ਘਾਟ ਨੇ ਉਹਦਾ ਅੰਦਰਲਾ ਗੁੱਭ-ਗੁਭਾਟ ਅੰਦਰ ਹੀ ਦੱਬੀ ਰੱਖਿਆ। ਸਭ ਚਲੇ ਗਏ ਤੇ ਪੈਰ ਕੋਹਲੂ ਦੇ ਬਲਦ ਵਾਂਗ ਅੱਖਾਂ ਬੰਨ੍ਹ ਕੇ ਤੁਰੇ ਜਾਣ ਦੇ ਕਰਮ 'ਚ ਸਾਰੇ ਬੱਝ ਗਏ। ਜੇ ਕਦੇ ਵੇਲੇ ਕੁਵੇਲੇ ਗੁਰੋ ਇਸ ਬਾਰੇ ਜੀਤ ਕੋਲ ਗੱਲ ਕਰਦੀ ਤਾਂ ਉਹ ਬੜੀ ਬੇਪਰਵਾਹੀ ਨਾਲ ਆਖਦੀ, ਉਹ ਛੱਡੋ ਬੇਜੀ, ਆਪਾਂ ਕੀ ਲੈਣਾ, ਕੋਈ ਕੁਛ ਕਰਦਾ ਫਿਰੇ, ਉਹ ਤੋਂ ਕੀ ਲੈਣਾ। ਗੁਰੋ ਨੂੰ ਕੰਡਿਆਂ ਵਾਂਗ ਰੜਕਦਾ। ਉਹ ਅੰਦਰੋਂ ਅੰਦਰ ਬੁੜਬੁੜਾਉਂਦੀ, ਲੈਣ ਵਾਸਤੇ ਤਾਂ ਤਲੀਆਂ ਘਸਾਉਂਦੇ ਫਿਰਦੇ ਹੋ, ਹਜੇ ਲੈਣਾ ਨਹੀਂ ਕੁਛ। ਕਈ ਵਾਰੀ ਉਹ ਨੂੰਹ ਪੁੱਤ ਦਾ ਠੀਕ ਜਿਹਾ ਮੂਡ ਦੇਖ ਕੇ ਫੇਰ ਅੱਖੀਂ ਦੇਖੀ ਘਟਨਾਵਾਂ ਦਾ ਜ਼ਿਕਰ ਛੇੜਦੀ। ਗੱਲ ਫੇਰ ਆਂਢ ਗੁਆਂਢ ਤੇ ਆ ਖੜ੍ਹਦੀ ਤਾਂ ਉਹਦੀ ਨੂੰਹ ਹੱਸਦੀ ਹੋਈ ਆਖਦੀ ਕਿ ਆਪਣੇ ਬੇਜੀ ਨੂੰ ਤਾਂ ਗੁਆਂਢੀਆਂ ਦੇ ਘਰੇ ਬਣਦੀ ਸਬਜ਼ੀ ਦੀ ਖੁਸ਼ਬੂ ਵੀ ਪਤਾ ਲੱਗ ਜਾਂਦੀ ਆ। ਨੂੰਹ ਜਦੋਂ ਗੁਰੋ ਬਾਰੇ ਅਜਿਹੀ ਗੱਲ ਕਰਦੀ ਤਾਂ ਉਹਨੂੰ ਆਪਣੀ ਹੇਠੀ ਹੁੰਦੀ ਲੱਗਦੀ। ਕਦੇ-ਕਦੇ ਉਹ ਗੁਰਦੁਆਰੇ ਜਾਂਦੀ, ਜਿੱਥੇ ਆਪਣੇ ਵਰਗੀ ਢਲਦੀ ਉਮਰ ਵਾਲੀਆਂ ਬੁੱਢੀਆਂ ਕੋਲ ਜਾ ਬੈਠਦੀ। ਸਾਰੀਆਂ ਬੁੱਢੀਆਂ ਇੱਕੋ ਜਿਹੀਆਂ ਗੱਲਾਂ ਕਰਦੀਆਂ, ਜਿਵੇਂ ਸਾਰੀਆਂ ਦੇ ਅੰਦਰ ਇੱਕੋ ਜਿਹੀਆਂ ਗੱਲਾਂ ਦੀਆਂ ਗੰਢਾਂ ਬੰਨ੍ਹੀਆਂ ਹੋਣ। ਉਹ ਇੱਥੋਂ ਦੀ ਬੇਸ਼ਰਮੀ ਦੀਆਂ ਗੱਲਾਂ ਕਰਦੀਆਂ, ਚਾਰ ਕੋਲੋਂ ਲਾ ਲਾ ਕੇ ਵੀ ਸੁਣਾਉਂਦੀਆਂ, ਆਪਣੇ ਹੋਏ ਤਜਰਬੇ ਸਾਂਝੇ ਕਰਦੀਆਂ। ਬਹੁਤੀਆਂ ਨੂੰ ਧੀਆਂ ਨੇ ਆਪਣੇ ਕੋਲ ਬੁਲਾਇਆ ਹੁੰਦਾ। ਉੱਥੇ ਗੁਰਦੇਵ ਕੌਰ ਦਾ ਦਿਲ ਬਹੁਤ ਲੱਗਦਾ।
ਇੱਕ ਵਾਰੀ ਮੁੱਲਾਂਪੁਰ ਦੀ ਇੱਕ ਬੁੱਢੀ ਨੇ ਹਾਸਿਆਂ ਵਿੱਚ ਗੱਲ ਸੁਣਾਈ ਸੀ, ਪਰ ਗੁਰੋ ਦੇ ਅੰਦਰ ਤੱਕ ਛੇਕ ਕਰਕੇ ਲੰਘ ਗਈ। ਉਹਨੇ ਕਿਹਾ, ਕੁੜੇ ਗੁਰੋ, ਹੁਣ ਤਾਂ ਚੱਜ ਦੇ ਕੱਪੜੇ ਪਾ ਕੇ ਆਇਆ ਕਰ, ਨੂੰਹ ਪੁੱਤ ਕਮਾਉਂਦੇ ਨੇ ਤੇਰੇ, ਤੇਰੀ ਪੈਨਸ਼ਨ ਵੀ ਆਉਂਦੀ ਆ। ਗੁਰੋ ਨੂੰ ਤਾਂ ਪਹਿਲਾਂ ਹੀ ਆਪਣੇ ਕੱਪੜੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੋਹਣੇ ਲੱਗਦੇ ਸੀ। ਫਿਰ ਉਹਨੇ ਹੱਸ ਕੇ ਕਿਹਾ, ਜਿਹਦੇ ਕੱਪੜੇ ਸੋਹਣੇ ਹੋਣ ਸਮਝ ਲਈਂ ਕਿ ਧੀ ਕੋਲੋਂ ਆਈ ਆ, ਜੇ ਕੱਪੜੇ ਪ੍ਰੈਸ ਨਾ ਕੀਤੇ ਹੋਣ ਤਾਂ ਸਮਝੋ ਨੂੰਹ ਕੋਲੋਂ ਆਈ ਆ। ਉਸ ਪਿੱਛੋਂ ਗੁਰੋ ਵੀ ਆਪਣੇ ਕੱਪੜੇ ਪ੍ਰੈਸ ਕਰਕੇ ਗੁਰਦੁਆਰੇ ਜਾਂਦੀ। ਪ੍ਰੈਸ ਕਰਦਿਆਂ ਕਰਦਿਆਂ ਆਪਣੇ ਆਪ ਨਾਲ ਗੱਲਾਂ ਕਰਦੀ, ਕਦੇ ਭਲੇ ਵੇਲਿਆਂ 'ਚ ਤਾਂ ਪ੍ਰੈਸ ਨਾ ਕੀਤੇ ਮੈਂ, ਹੁਣ ਬੁੱਢੇ ਵਾਰੀ ਬੁੱਢੀ ਘੋੜੀ ਲਾਲ ਲਗਾਮ। ਸਾਰਾ ਹਫ਼ਤਾ ਉਹ ਗੁਰਦੁਆਰੇ ਜਾਣ ਦੀਆਂ ਤਿਆਰੀਆਂ ਕਰਦੀ ਰਹਿੰਦੀ। ਉੱਥੇ ਗੱਲਾਂ ਕਰਕੇ ਉਹਦੇ ਅੰਦਰੋਂ ਕੁਝ ਬੋਝ ਵੀ ਹਲਕਾ ਹੁੰਦਾ। ਉੱਥੇ ਸਭ ਆਪਣੀ ਆਪਣੀ ਧੀਆਂ ਦੀਆਂ ਸਿਫਤਾਂ ਕਰਦੀਆਂ, ਇੰਡੀਆ ਤੋਂ ਆਏ ਕਢਾਈ ਵਾਲੇ ਸੂਟਾਂ ਦੀਆਂ, ਦੁਪੱਟਿਆਂ ਦੀ ਗੱਲ ਤੁਰਦੀ, ਨੂੰਹਾਂ ਦੀ ਬੇਰੁਖੀ ਛੱਜ ਵਿੱਚ ਪਾ ਕੇ ਛੰਡੀ ਜਾਂਦੀ। ਪਰ ਸਮਾਂ ਬਹੁਤ ਥੋੜ੍ਹਾ ਹੁੰਦਾ, ਕਈ-ਕਈ ਹਫ਼ਤੇ ਉਹ ਜਾ ਵੀ ਨਾ ਸਕਦੇ। ਕਦੇ ਜੀਤ ਦੀ ਸਹੇਲੀ ਦੇ ਘਰ ਕੋਈ ਪ੍ਰੋਗਰਾਮ ਹੁੰਦਾ, ਕਦੇ ਕਿਸੇ ਦਾ ਵਿਆਹ ਆ ਜਾਂਦਾ, ਕਦੇ ਕੋਈ ਪਾਰਟੀ ਆ ਜਾਂਦੀ। ਇਉਂ ਹੀ ਵਕਤ ਬੀਤਦਾ ਗਿਆ। ਚੀਨੂ ਹੁਣ ਨੇੜੇ ਦੇ ਸਕੂਲ ਵਿੱਚ ਜਾਣ ਲੱਗ ਪਿਆ। ਗੁਰੋ ਪੈਦਲ ਜਾ ਕੇ ਉਸ ਨੂੰ ਲੈ ਆਉਂਦੀ। ਛੁੱਟੀ ਹੋਣ ਤੋਂ ਅੱਧਾ ਘੰਟਾ ਪਹਿਲਾਂ ਉਹ ਸਕੂਲ ਜਾ ਬੈਠਦੀ। ਦੋਵੇਂ ਸੜਕ ਦੇ ਕਿਨਾਰੇ-ਕਿਨਾਰੇ ਤੁਰੇ ਆਉਂਦੇ। ਗੁਰੋ ਦੇ ਮੋਢੇ ਤੇ ਬਸਤਾ ਹੁੰਦਾ। ਕਦੇ-ਕਦੇ ਛਤਰੀ ਹੇਠਾਂ ਤੁਰਦਿਆਂ ਉਸ ਨੂੰ ਸੰਗ ਜਿਹੀ ਵੀ ਆਉਂਦੀ। ਉਹ ਸੋਚਦੀ, ਮੇਰਾ ਬਸਤਾ ਪਤਾ ਨਹੀਂ ਕਿੱਧਰ ਗਿਆ ਸੀ। ਉਸ ਵੇਲੇ ਉਹਦਾ ਵਾਹ ਖੇਤ ਦੀ ਵੱਟ ਤੇ ਤੁਰੀ ਜਾਂਦੀ ਗੁਰੋ ਨਾਲ ਪੈ ਜਾਂਦਾ, ਜਿਹਦੇ ਪੈਰ ਵਿੱਚ ਛਿੱਬੇ ਛਿੱਤਰ ਹੁੰਦੇ, ਸਲਵਾਰ ਗਿੱਟਿਆਂ ਤੋਂ ਉੱਚੀ ਕਰਕੇ ਟੰਗੀ ਹੁੰਦੀ, ਸਿਰ ਤੇ ਮਲਮਲ ਦਾ ਲੀੜਾ ਥਾਂ-ਥਾਂ ਤੋਂ ਪਟਿਆ ਹੁੰਦਾ। ਉਸ ਗੁਰੋ ਦੇ ਪੈਰਾਂ ਨੂੰ ਕਦੇ ਜੁਰਾਬਾਂ ਨਹੀਂ ਸੀ ਜੁੜੀਆਂ। ਪਾਲੇ ਤੋਂ ਬਚਣ ਲਈ ਖੱਦਰ ਦੇ ਕੱਪੜੇ ਦੀ ਬੁੱਕਲ ਮਾਰ ਕੇ ਲਟ-ਲਟ ਬਲਦੇ ਚੁੱਲ੍ਹੇ ਮੂਹਰੇ ਸੁਲਗਦੀਆਂ ਪਾਥੀਆਂ ਦਾ ਮੱਠਾ-ਮੱਠਾ ਨਿੱਘ ਸੇਕਦੀ ਹੁੰਦੀ ਸੀ ਉਹ। ਹੁਣ ਉਸ ਨੂੰ ਯਾਦ ਆਉਂਦਾ, ਚੁੱਲ੍ਹੇ ਵਿੱਚ ਬਲਦੀ ਅੱਗ ਦਾ ਕਿੰਨਾ ਮਿੱਠਾ-ਮਿੱਠਾ ਨਿੱਘ ਹੁੰਦਾ। ਉਹਦੀ ਸੱਸ ਆਖਦੀ ਸੀ, ਉਹ ਘਰ ਕੀ ਹੋਇਆ ਜਿੱਥੇ ਪਹਿਰ ਮਗਰੋਂ ਚੁੱਲ੍ਹਾ ਨਾ ਬਲੇ। ਪਰ ਇੱਥੇ ਤਾਂ ਕਿਸੇ ਦੇ ਘਰ ਵਿੱਚ ਚੁੱਲ੍ਹਾ ਹੀ ਨਹੀਂ ਸੀ। ਕਈ ਵਾਰੀ ਬਿੰਦਰ ਦੁਕਾਨ ਤੋਂ ਬਣਿਆ ਬਣਾਇਆ ਖਾਣਾ ਲੈ ਕੇ ਆਉਂਦਾ ਤਾਂ ਗੁਰੋ ਆਖਦੀ, ਅੱਜ ਤਾਂ ਬਣਾਉਟੀ ਰੋਟੀ ਖਾਧੀ ਆ, ਜਾਣੀ ਕਿ ਸਬਰ ਜਿਹਾ ਹੀ ਨਹੀਂ ਆਇਆ। ਉਹਨੂੰ ਲੱਗਦਾ ਕਿ ਢਿੱਡ ਤਾਂ ਭਰ ਗਿਆ, ਪਰ ਅੰਦਰ ਕੋਈ ਥਾਂ ਊਣੀ ਰਹਿ ਗਈ। ਚੀਨੂ ਨੂੰ ਰੋਜ਼ ਸੈਰਲ ਖਾਂਦਾ ਦੇਖ ਗੁਰੋ ਆਖਦੀ, ਇਹ ਰੋਜ਼ ਲਾਲ ਪਲਜਾ ਖਾ ਕੇ ਗੁਜ਼ਾਰਾ ਕਰਦਾ, ਕਦੇ ਤਾਂ ਚੱਜ ਦੀ ਚੂਰੀ ਕੁੱਟ ਕੇ ਖਵਾਇਆ ਕਰੋ ਇਹਨੂੰ। ਲੰਡਨ ਉਹਦੀਆਂ ਇਹ ਸਭ ਗੱਲਾਂ ਨੂੰਹ ਪੁੱਤ ਨੂੰ ਬਹੁਤ ਬੇਤਵੀਆਂ ਜਿਹੀਆਂ ਲੱਗਦੀਆਂ। ਛੁੱਟੀ ਵਾਲੇ ਦਿਨ ਗਈ ਰਾਤ ਤੱਕ ਉਹ ਟੀਵੀ ਦੇਖਦੇ ਰਹਿੰਦੇ।
ਅਗਲੀ ਸਵੇਰ ਗੋਡੇ-ਗੋਡੇ ਦਿਨ ਚੜ੍ਹਨ ਤੇ ਸੁੱਤੇ ਰਹਿੰਦੇ। ਹੁਣ ਗੁਰੋ ਇਸ ਜੀਵਨ ਤੋਂ ਅੰਤਾਂ ਦੀ ਅੱਕ ਗਈ ਸੀ। ਉਸ ਨੂੰ ਆਪਣਾ ਆਪ ਅਰਥਹੀਣ ਲੱਗਦਾ। ਚੀਨੂ ਹੁਣ ਸੁਰਤ ਸੰਭਾਲਣ ਜੋਗਾ ਹੋ ਗਿਆ ਸੀ ਤਾਂ ਗੁਰੋ ਨੂੰ ਲੱਗਦਾ ਕਿ ਜਿਹਨੂੰ ਕੋਈ ਕੰਮ ਨਹੀਂ, ਉਹਦਾ ਇਸ ਮੁਲਕ ਵਿੱਚ ਕੋਈ ਹੱਜ ਵੀ ਨਹੀਂ। ਚੀਨੂ ਨੂੰ ਸਕੂਲੋਂ ਹੁਣ ਬੱਸ ਲਿਆਉਣ ਲੱਗ ਪਈ ਸੀ ਤੇ ਹੁਣ ਗੁਰੋ ਲਈ ਕੋਈ ਵੀ ਕੰਮ ਨਹੀਂ ਸੀ ਰਹਿ ਗਿਆ। ਇੱਕ ਦਿਨ ਉਸਨੇ ਆਪਣੇ ਮਨ ਵਿੱਚ ਬਾਬੇ ਧਿਆਨੇ ਦੀ ਮੜ੍ਹੀ ਤੇ ਚਾਦਰ ਚੜ੍ਹਾਉਣੀ ਸੁੱਖ ਕੇ ਆਪਣੇ ਪੁੱਤ ਕੋਲ ਪਿੰਡ ਵਾਪਸ ਜਾਣ ਦੀ ਗੱਲ ਤੋਰੀ। ਬਿੰਦਰ ਬਹੁਤ ਔਖਾ ਹੋ ਕੇ ਬੋਲਿਆ, ਬੇਬੇ, ਰੁੱਗ ਰੁਪਈਆਂ ਦਾ ਲੱਗਦਾ ਇੰਡੀਆ ਜਾਣ ਦਾ। ਹੁਣ ਥੋੜ੍ਹੀ ਕਮਾਈ ਤਾਂ ਕਰ ਲਈਏ, ਸਾਲ ਦੇ ਸਾਲ। ਸਾਲ ਦੋ ਸਾਲ ਗੁਰੂ ਲਈ ਇਹ ਸਮਾਂ ਜੁੱਗਾਂ ਜੁਗੰਤਰਾਂ ਤੋਂ ਲੰਮਾ ਸੀ। ਹੁਣ ਉਸ ਨੂੰ ਸਾਰਾ ਮੁਲਕ ਇੱਕ ਵੱਡਾ ਕੈਦਖਾਨਾ ਲੱਗਦਾ, ਜਿਵੇਂ ਉਸਨੇ ਬਚਪਨ ਵਿੱਚ ਪਰੀ ਕਥਾ ਵਿੱਚ ਕਿਸੇ ਰਾਣੀ ਨੂੰ ਪਿੰਜਰੇ 'ਚ ਕੈਦ ਰੱਖਿਆ ਸੀ। ਉਹ ਆਪਣੇ ਆਪ ਨੂੰ ਫਿਟਕਾਰਾਂ ਪਾਉਂਦੀ ਕਿ ਜਦੋਂ ਖੁਸ਼ੀ-ਖੁਸ਼ੀ ਜਹਾਜ਼ ਚੜ੍ਹ ਕੇ ਆਈ ਸੀ, ਅਖੇ ਇਹ ਸਭ ਆਜ਼ਾਦ ਮੁਲਕ ਨੇ। ਉਹ ਸੋਚਦੀ, ਆਜ਼ਾਦੀ ਕਾਹਦੀ ਹੋਈ? ਬੰਦਾ ਤਾਂ ਆਪਣੇ ਆਪ ਅੰਦਰ ਹੀ ਕੈਦ ਹੋਈ ਜਾਂਦਾ। ਹੁਣ ਉਸ ਨੂੰ ਘਰ ਵਿੱਚ ਇਕੱਲਿਆਂ ਬੈਠ ਕੇ ਸਾਹਮਣੇ ਰਹਿ ਗਏ ਯਤੀਮ ਬੱਚਿਆਂ ਬਾਰੇ ਸੋਚਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਸੀ ਰਹਿ ਗਿਆ। ਉਹਨਾਂ ਬੱਚਿਆਂ ਤੇ ਗੁਰੋ ਨੂੰ ਅੰਤਾਂ ਦਾ ਤਰਸ ਆਉਂਦਾ। ਆਪਣੀ ਵਿਹਲ ਨੂੰ ਕਿਸੇ ਪਾਸੇ ਲਾਉਣ ਲਈ ਸੋਚਦੀ, ਮੈਂ ਨਿਕਰਮਣ ਅਜਿਹੇ ਕਿਸੇ ਮਾਂ-ਪਿਓ ਬਾਰੇ ਬੱਚਿਆਂ ਦੇ ਹੀ ਸਿਰ ਤੇ ਹੱਥ ਰੱਖਣ ਜੋਗੀ ਹੋ ਜਾਂ। ਉਹਨੂੰ ਸੜਕਾਂ ਤੇ ਭੱਜੀਆਂ ਜਾਂਦੀਆਂ ਕਾਰਾਂ 'ਚ ਜਾਂਦੇ ਸਭ ਜਵਾਨ ਮੁੰਡੇ ਕੁੜੀਆਂ ਮਾਂ-ਪਿਓ ਬਾਰੇ ਹੀ ਲੱਗਦੇ। ਪਹਿਲਾਂ ਸਾਹਮਣੇ ਘਰ ਵਾਲੀ ਲੂਸੀ ਜਦ ਸਿਗਰਟ ਪੀਂਦੀ ਤਾਂ ਉਹਨੂੰ ਵਿਉ ਵਰਗੀ ਲੱਗਦੀ ਸੀ, ਪਰ ਹੁਣ ਉਸ ਤੇ ਉਹਨੂੰ ਤਰਸ ਜਿਹਾ ਆਉਂਦਾ। ਉਹਨੂੰ ਲੱਗਦਾ ਜਦ ਮਾਂ-ਬਾਪ ਨੇ ਪਕਾ ਕੇ ਮੂਹਰੇ ਨਹੀਂ ਧਰਿਆ, ਕਦੇ ਲਾਡ ਨਾਲ ਪਿਆਰ ਨਹੀਂ ਕੀਤਾ, ਕਦੇ ਰੋਕਣ ਟੋਕਣ ਦੀ ਗੱਲ ਨਹੀਂ ਤੁਰੀ, ਫਿਰ ਅੱਲ੍ਹੜ ਉਮਰੇ ਪੈਰ ਤਾਂ ਥਾਂ ਕੁ ਥਾਂ ਟਿਕ ਹੀ ਜਾਂਦਾ ਹੈ। ਗੁਰੂ ਘਰ ਵਿੱਚ ਕੰਮ ਕਰ ਰਹੀ ਹੁੰਦੀ, ਉਹਦੀ ਸੁਰਤ ਸਾਹਮਣੇ ਘਰ ਵੱਲ ਲੱਗੀ ਹੁੰਦੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਗੁਰੂ ਸੋਚਾਂ ਹੀ ਸੋਚਾਂ ਵਿੱਚ ਉੱਡਦੀਆਂ ਦੇ ਲੜ ਫੜਦੀ, ਹੋਈਆਂ ਬੀਤੀਆਂ ਨਾਲ ਹੀ ਦਿਲ ਪਰਚਾਉਂਦੀ ਰਹਿੰਦੀ। ਇਸੇ ਤਰ੍ਹਾਂ ਇੱਕ ਦਿਨ ਸਾਹਮਣੇ ਘਰ ਦਾ ਦਰਵਾਜ਼ਾ ਲੱਗਿਆ ਤੇ ਗੁਰੂ ਪਰਦੇ ਕੋਲ ਆ ਕੇ ਖੜ੍ਹੀ ਹੋਈ। ਗੋਰੀ ਚਿੱਟੀ ਲੂਸੀ ਕਾਲੀਆਂ ਐਨਕਾਂ ਲਾ ਕੇ, ਪੈਰਾਂ ਵਿੱਚ ਕਾਲੇ ਸਲੀਪਰ ਜਿਹੇ ਪਾਈ, ਨੀਲੀ ਫਰਾਕ 'ਚ ਕਿਤੇ ਜਾਣ ਲੱਗੀ ਸੀ। ਗੁਰੂ ਨੇ ਜਦੋਂ ਲੂਸੀ ਨੂੰ ਸਿਰ ਤੋਂ ਪੈਰਾਂ ਤੱਕ ਦੇਖਿਆ ਤਾਂ ਉਹਦੇ ਵਧੇ ਹੋਏ ਪੇਟ ਤੇ ਨਿਗਾਹ ਮਾਰਦਿਆਂ ਹੀ ਗੁਰੂ ਨੂੰ ਚੱਕਰ ਜਿਹਾ ਆ ਗਿਆ। ਉਹ ਆਪਣਾ ਸਿਰ ਫੜ ਕੇ ਉੱਥੇ ਡਿੱਗਣ ਵਾਂਗ ਬੈਠ ਗਈ। ਲੂਸੀ ਕਾਰ ਵਿੱਚ ਬੈਠ ਕੇ ਰੋਜ਼ ਦੀ ਤਰ੍ਹਾਂ ਦੂਰ ਜਾ ਚੁੱਕੀ ਸੀ। ਗੁਰੂ ਗੁਰੂ ਲਈ ਇਸ ਕਹਾਣੀ ਦਾ ਨਵਾਂ ਮੋੜ ਛੱਡ ਗਈ। ਗੁਰੂ ਨੂੰ ਝੁਣਝੁਣੀ ਜਿਹੀ ਆਈ। ਉਹਦੀ ਸਾਰੀ ਦੇਹ ਇੱਕ ਵਾਰੀ ਫੇਰ ਕੰਬ ਗਈ। ਉਹਦਾ ਜੀਅ ਕੀਤਾ ਕਿ ਵਾਹੋ ਦਾਹੀ ਇੱਥੋਂ ਭੱਜ ਜਾਵੇ ਤੇ ਪਿੰਡ ਜਾ ਕੇ ਹੀ ਸਾਹ ਲਵੇ। ਸਾਰੀ ਰਾਤ ਉਹ ਉਸਲਵੱਟੇ ਲੈਂਦੀ ਰਹੀ। ਉਹਨੂੰ ਰਹਿ ਰਹਿ ਕੇ ਯਾਦ ਆਉਂਦਾ ਰਿਹਾ ਕਿ ਕਿਵੇਂ ਉਹਦੀ ਬਚਪਨ ਦੀ ਇੱਕ ਸਹੇਲੀ ਨੂੰ ਉਹਦੇ ਘਰਦਿਆਂ ਨੇ ਰਾਤੋਂ ਰਾਤ ਖਪਾ ਦਿੱਤਾ ਸੀ।
ਉਹ ਉਸ ਸਹੇਲੀ ਨੂੰ ਅੱਜ ਤੱਕ ਨਹੀਂ ਸੀ ਭੁੱਲੀ। ਮੋਟੀਆਂ-ਮੋਟੀਆਂ ਅੱਖਾਂ ਵਾਲੀ ਖੂਬਸੂਰਤ ਗੋਗੀ ਉਹਦੇ ਪਿੰਡ ਦੀ ਮਾਂ ਮਰੀ ਪਿੱਛੋਂ ਮਾਸੀ ਕੋਲ ਆ ਕੇ ਰਹਿ ਰਹੀ ਸੀ। ਕਿੰਨੇ ਕੰਮ ਜਾਣਦੀ ਸੀ ਉਹ। ਕਰੋਸ਼ੀਏ ਨਾਲ ਬਰੀਕ ਧਾਗਿਆਂ ਦੀ ਵੱਡੀ ਸੋਹਣੀ ਝਾਲਰ ਬੁਣਨੀ ਉਸ ਨੇ ਤਾਂ ਸਿਖਾਈ ਸੀ ਉਹਨੂੰ। ਸ਼ਰੀਕੇ ਵਿਹੜੇ 'ਚ ਤਰਿੰਜਣਾਂ 'ਚ ਇਕੱਠੀਆਂ ਤਾਂ ਕੱਤਦੀਆਂ ਸਨ ਉਹ। ਉਹ ਸਭ ਤੋਂ ਵੱਧ ਕੱਤਦੀ, ਜਿਵੇਂ ਆਪਣੀ ਥੋੜ੍ਹੀ ਉਮਰ ਵਿੱਚ ਬਹੁਤ ਕੰਮ ਕਰਨੇ ਚਾਹੁੰਦੀ ਹੋਵੇ। ਮਣ-ਮਣ ਰੂਪ ਸੀ ਉਹਦੇ ਤੇ। ਪਰ ਹੋਣੀ ਬਣੇ ਉਹਦੇ ਪਿੰਡ ਦਾ ਨਾਈਆਂ ਦਾ ਮੁੰਡਾ ਬਾਹਰ ਅੰਦਰ ਜਾਂਦੀ ਨੂੰ ਚਿੰਬੜ ਜਾਂਦਾ। ਇਹ ਗੱਲ ਵੀ ਉਹਦੀ ਮੌਤ ਦੇ ਪਿੱਛੋਂ ਹੀ ਪਤਾ ਲੱਗੀ ਸੀ। ਫਿਰ ਗੁਰੋ ਨੂੰ ਯਾਦ ਆਇਆ ਕਿ ਜਦੋਂ ਦੋਵੇਂ ਖੇਤ ਨੂੰ ਜਾਂਦੀਆਂ ਸੀ ਤਾਂ ਨਾਈਆਂ ਦੇ ਮੁੰਡੇ ਨੂੰ ਦੇਖ ਕੇ ਉਹਦਾ ਰੰਗ ਪੀਲਾ ਹਲਦੀ ਵਰਗਾ ਹੋ ਜਾਂਦਾ ਸੀ। ਇੱਕ ਵਾਰੀ ਉਸਨੇ ਹੇਠਲਾ ਸਾਹ ਉਤਲੇ ਸਾਹ ਨਾਲ ਮੇਲਦਿਆਂ ਕਿਹਾ ਸੀ, ਅੜੀਏ, ਇਹਨੂੰ ਦੇਖ ਕੇ ਮੇਰਾ ਕਾਲਜਾ ਹੋਰੂ ਤਰ੍ਹਾਂ ਵੱਜਣ ਲੱਗ ਜਾਂਦਾ, ਵੈਰੀ ਝਾਕਦਾ ਈ ਕਸੂਤਾ ਜਿਹਾ। ਫਿਰ ਉਹਨਾਂ ਦੋਹਾਂ ਦੀ ਆਪਸ ਵਿੱਚ ਮਿਲਣ ਤੋਂ ਨਾ ਮਿਲਣ ਦੀ ਮਜਬੂਰੀ ਵਿੱਚ ਪਲ ਦੀ ਕੁੱਤੇ ਝਾਕ ਜਿਹੀ। ਜ਼ਿੰਦਗੀ ਦੇ ਝਰੋਖਿਆਂ 'ਚੋਂ ਚੋਰੀ ਕੀਤੇ ਕੁਝ ਪਲ ਜੋ ਸਾਰੀ ਕੁੜੱਤਣ ਨੂੰ ਖਾਰਜ ਕਰਨ ਦੇ ਸਮਰੱਥ ਲੱਗਦੇ। ਪਰ ਉਹਨਾਂ ਚੋਰੀ ਦੇ ਪਲਾਂ ਨੇ ਗੋਗੀ ਦੀ ਸਾਰੀ ਜ਼ਿੰਦਗੀ ਨੂੰ ਦਾਗੀ ਕਰਕੇ ਰੱਖ ਦਿੱਤਾ ਸੀ। ਗੋਗੀ ਬਾਕੀ ਦੀ ਰਹਿੰਦੀ ਹਯਾਤੀ ਨੂੰ ਬਸ ਉਹਨਾਂ ਪਲਾਂ ਦੇ ਨਾਮ ਲਿਖਾ ਕੇ ਤੁਰ ਗਈ ਸੀ। ਵਰ੍ਹਿਆਂ ਪਹਿਲਾਂ ਮਰੀ ਹੋਈ ਗੋਗੀ ਅੱਜ ਲੂਸੀ ਨੂੰ ਦੇਖ ਕੇ ਕਿਵੇਂ ਗੁਰੂ ਦੇ ਰੂਬਰੂ ਹੋ ਖੜ੍ਹੀ ਸੀ। ਗੋਗੀ, ਜਿਹਦੀ ਤਰ-ਤਰ ਕਰਦੀ ਚੁਸਤ ਚਲਾਕ ਅੱਖ ਪਲਕ ਝਪਕਦਿਆਂ ਹੀ ਖੜ੍ਹੀ ਸੀ, ਜੋ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਦਿਆਂ ਹੀ ਆਪਣੀ ਚਿਤਾ ਤੇ ਜਾ ਚੜ੍ਹੀ ਸੀ। ਗੁਰੂ ਨੇ ਉਹ ਪਹਿਲੀ ਲੋਥ ਦੇਖੀ ਸੀ। ਉਹਦੇ ਮਰਨ ਮਾਰਨ ਦੀਆਂ ਕੰਨੋ-ਕੰਨੀ ਹੁੰਦੀਆਂ ਗੱਲਾਂ ਨੇ ਗੁਰੂ ਨੂੰ ਧੁਰ ਅੰਦਰ ਤੱਕ ਡਰਾ ਕੇ ਰੱਖ ਦਿੱਤਾ ਸੀ। ਉਸ ਅੰਦਰ ਮੌਤ ਦਾ ਸਹਿਮ ਇੰਨਾ ਡੂੰਘਾ ਉਤਰ ਗਿਆ ਸੀ ਕਿ ਵਿਆਹ ਤੋਂ ਪਿੱਛੋਂ ਵੀ ਉਹ ਬਿੰਦਰ ਦੇ ਬਾਪੂ ਨੂੰ ਕਦੇ ਖੁੱਲ੍ਹ ਕੇ ਨਹੀਂ ਸੀ ਮਿਲ ਸਕੀ। ਅੱਜ ਉਹਦੇ ਸਾਹਮਣੇ ਘਰ ਵਿੱਚ ਲੂਸੀ ਨੂੰ ਬੜੀ ਬੇਪਰਵਾਹੀ ਨਾਲ, ਬੇਸ਼ਰਮੀ ਨਾਲ, ਬੜੀ ਬੇਬਾਕੀ ਨਾਲ ਜਾਂਦਿਆਂ ਹੋਇਆਂ ਵੇਖਿਆ ਸੀ। ਉਹ ਢਿੱਡ ਕੱਢ ਕੇ ਤੁਰੀ ਫਿਰਦੀ ਸੀ। ਉਸ ਉੱਪਰ ਕੱਪੜਾ ਕਰਨ ਦੀ ਸ਼ਰਮ ਨਹੀਂ ਸੀ। ਝੁਕ ਕੇ ਤੁਰਨ ਬਾਰੇ ਜਾਂ ਪੇਟ ਨੂੰ ਛੁਪਾ ਕੇ ਰੱਖਣ ਦਾ ਕੋਈ ਵੀ ਡਰ ਨਹੀਂ ਸੀ। ਕੋਈ ਪੇਕੇ ਸਹੁਰਿਆਂ ਦੀ ਹਿਆ ਨਹੀਂ ਸੀ। ਬੱਚਾ ਲੂਸੀ ਦੇ ਹੋਣ ਵਾਲਾ ਸੀ। ਦਿਨ ਗੁਰੋ ਗਿਣ ਰਹੀ ਸੀ। ਅਖੀਰ ਕਈ ਦਿਨਾਂ ਲਈ ਲੂਸੋ ਗੁਰੋ ਨੂੰ ਕਿਧਰੇ ਨਜ਼ਰ ਨਾ ਆਈ। ਲੂਰੋ ਨੂੰ ਲੂਰੀਆਂ ਉੱਠਦੀਆਂ। ਉਹਦਾ ਜੀਅ ਕਰਦਾ ਕਿ ਕਾਸ਼ ਮੈਂ ਕੰਧ ਤੋਂ ਹਾਕ ਮਾਰ ਕੇ ਪੁੱਛਾਂ, ਕੁੜੇ ਲੂਸੀ, ਕਿਵੇਂ ਆ ਪੁੱਤ? ਕਈ ਦਿਨਾਂ ਮਗਰੋਂ ਲੂਸੀ ਖਾਲੀ ਝੋਲੀ ਘਰ ਪਰਤ ਆਈ। ਗੁਰਦੇਵ ਕੌਰ ਦੇ ਕਾਫੀ ਜ਼ੋਰ ਦੇਣ ਤੇ ਉਹਦੀ ਨੂੰਹ ਨੇ ਫੋਨ ਕਰਕੇ ਲੂਸੀ ਦਾ ਹਾਲ-ਚਾਲ ਪੁੱਛਿਆ। ਨਵਜੰਮੇ ਬੱਚੇ ਬਾਰੇ ਪੁੱਛਿਆ ਤਾਂ ਅੱਗੋਂ ਜਵਾਬ ਮਿਲਿਆ ਕਿ ਉਹ ਆਪਣੇ ਨਵਜੰਮੇ ਬੱਚੇ ਨੂੰ ਕਿਸੇ ਔਲਾਦ ਬਾਹਰੇ ਮਾਂ-ਪਿਓ ਨੂੰ ਦਾਨ ਕਰਕੇ ਆਈ ਆ। ਗੁਰਦੇਵ ਕੌਰ ਸਿਰ ਫੜ ਕੇ ਬੈਠ ਗਈ ਤੇ ਇਹ ਸੋਚਦੀ ਰਹੀ ਕਿ ਬੱਚੇ ਤੇ ਬੁੱਢੇ ਇਸ ਮੁਲਕ ਦੇ ਮਾਫਕ ਨਹੀਂ ਹਨ। ਇੱਥੇ ਤਾਂ ਚਲਦੀ ਦਾ ਨਾਮ ਗੱਡੀ ਆ।
Punjabi Awaz Khaniyan ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਜ਼ਰੂਰ ਕਰ ਦਿਆ ਕਰੋ ਜੀ ਤੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਤਾਂ ਜੋ ਮੈਨੂੰ ਪਤਾ ਲੱਗ ਸਕੇ ਤੁਹਾਨੂੰ ਕਿਹੋ ਜਿਹੀਆਂ ਕਹਾਣੀਆਂ ਸੁਣਨਾ ਪਸੰਦ ਆ। ਧੰਨਵਾਦ ਜੀ।